ਤੁਸੀਂ ਸੁਣ ਰਹੇ ਹੋ ਦਵਿੰਦਰ ਕੌਰ ਦੀ ਸਵੈ ਜੀਵਨੀ ਵਹੀ ਖਾਤਾ ਦਾ ਭਾਗ ਮਾਂ ਦਾ ਪਤੀ। ਪਾਪਾ ਜੀ ਦੀ ਮੌਤ ਤੋਂ ਬਾਅਦ ਮੈਂ ਹੀ ਘਰ ਵਿੱਚ ਅਜਿਹੀ ਸਾਂ ਜੋ ਘਰ ਦਾ ਖਰਚ ਚੁੱਕ ਰਹੀ ਸਾਂ। ਭਾਵੇਂ ਪਾਪਾ ਜੀ ਦੀ ਤਨਖਾਹ ਮੇਰੇ ਤੋਂ ਬਹੁਤ ਜ਼ਿਆਦਾ ਸੀ ਤੇ ਸਾਡਾ ਹੱਥ ਸੌਖਾ ਸੀ, ਪਰ ਹੁਣ ਜਿਵੇਂ ਵੀ ਸੀ, ਸਾਰਾ ਜ਼ਿੰਮਾ ਮੇਰੇ ਸਿਰ 'ਤੇ ਹੀ ਸੀ। ਮੇਰਾ ਭਰਾ ਉਦੋਂ ਪੜ੍ਹਾਈ ਕਰ ਰਿਹਾ ਸੀ। ਮੇਰੀ ਮਾਂ ਨਾਲ ਨੇੜਤਾ ਵਧਣ ਲੱਗੀ। ਮਾਂ ਮੇਰੀ ਗੱਲ ਨੂੰ ਧਿਆਨ ਨਾਲ ਨਹੀਂ ਨਾਲ ਸੁਣਦੀ, ਬਿਲਕੁਲ ਉਵੇਂ ਹੀ ਜਿਵੇਂ ਪਾਪਾ ਜੀ ਗੱਲ ਨੂੰ ਸੁਣਿਆ ਕਰਦੀ ਸੀ। ਮੇਰੀ ਰਾਏ ਘਰ ਵਿੱਚ ਆਖਰੀ ਹੁੰਦੀ, ਪਰ ਮੈਂ ਕਦੇ ਵੀ ਆਪਣੀ ਮਰਜ਼ੀ ਨਾ ਚਲਾਉਂਦੀ। ਮੇਰੀ ਮਾਂ ਭਾਵੇਂ ਬਿਲਕੁਲ ਅਨਪੜ੍ਹ ਸੀ, ਪਰ ਉਹ ਜਜ਼ਬੇ ਵਾਲੀ ਔਰਤ ਸੀ। ਪਾਪਾ ਜੀ ਦੀ ਮੌਤ 'ਤੇ ਮੈਨੂੰ ਅਤੇ ਭਰਾ ਨੂੰ ਬਿਠਾ ਕੇ ਕਿਹਾ ਸੀ ਕਿ ਉਸ ਦੇ ਹੁੰਦੇ ਕੋਈ ਵੀ ਸਾਡੀ ਹਵਾ ਵੱਲ ਨਹੀਂ ਦੇਖ ਸਕਦਾ। ਉਹ ਜਿਹੋ ਜਿਹੀ ਵੀ ਸੀ, ਪਰ ਖੁੱਲ੍ਹੇ ਖਿਆਲਾਂ ਦੀ ਸੀ। ਮੇਰਾ ਕੋਈ ਵੀ ਦੋਸਤ ਘਰ ਆ ਸਕਦਾ ਸੀ, ਮੁੰਡਾ ਹੋਵੇ ਜਾਂ ਕੁੜੀ, ਜੋ ਵੀ ਆਉਂਦਾ ਉਸ ਨੂੰ ਖਾਣਾ ਜ਼ਰੂਰ ਖਵਾਉਂਦੀ। ਮੇਰਾ ਭਰਾ ਸੁਰਜੀਤ ਸਿੰਘ, ਜਿਸ ਨੂੰ ਹਾਲੇ ਵੀ ਅਸੀਂ ਕਾਕਾ ਹੀ ਕਹਿੰਦੇ ਸਾਂ, ਪੜ੍ਹਾਈ ਵਿੱਚ ਜ਼ਰਾ ਢਿੱਲਾ ਹੀ ਸੀ। ਉਸ ਨੇ ਆਪਣੀ ਪੜ੍ਹਾਈ ਵਿੱਚ ਹੀ ਛੱਡ ਦਿੱਤੀ ਅਤੇ ਕੰਮ ਕਰਨ ਲੱਗ ਪਿਆ। ਉਸ ਨੂੰ ਇਲੈਕਟ੍ਰੋਨਿਕਸ ਦੇ ਕੰਮ ਦਾ ਬਹੁਤ ਸ਼ੌਂਕ ਸੀ। ਇਹ ਕੰਮ ਤਾਂ ਜਿਵੇਂ ਉਸਦੇ ਖੂਨ ਵਿੱਚ ਹੀ ਸੀ। ਉਹ ਨੌਕਰੀ ਨਹੀਂ ਸੀ ਕਰਨੀ ਚਾਹੁੰਦਾ ਅਤੇ ਆਪਣਾ ਹੀ ਬਿਜ਼ਨਸ ਕਰਨ ਲਈ ਆਖਦਾ ਸੀ, ਪਰ ਬਿਜ਼ਨਸ ਵਾਲੀ ਚਲਾਕੀ ਵਿੱਚ ਨਹੀਂ ਸੀ। ਫਿਰ ਉਸਨੇ ਮਿਕਸੀਆਂ ਦੀਆਂ ਮੋਟਰਾਂ ਦੀ ਪ੍ਰੋਡਕਸ਼ਨ ਦਾ ਕੰਮ ਸ਼ੁਰੂ ਕਰ ਦਿੱਤਾ ਅਤੇ ਛੇਤੀ ਆਮਦਨ ਵੀ ਆਉਣੀ ਸ਼ੁਰੂ ਹੋ ਗਈ। ਸਾਡਾ ਹੱਥ ਮੁੜ ਕੇ ਸੌਖਾ ਹੋ ਗਿਆ। ਉਸ ਦਾ ਕੰਮ ਵਾਹਵਾ ਚੱਲ ਪਿਆ ਸੀ। ਸਾਡੇ ਸ਼ਾਹਬਾਦ ਤੋਂ ਆਏ ਇੱਕ ਰਿਸ਼ਤੇਦਾਰ ਭਿੰਦੇ ਨੇ ਉਸ ਨਾਲ ਦੋਸਤੀ ਪਾ ਕੇ ਕਾਰੋਬਾਰ ਵਿੱਚ ਹਿੱਸੇਦਾਰੀ ਪਾ ਲਈ। ਭਿੰਦਾ ਜ਼ਿਆਦਾਤਰ ਸਾਡੇ ਘਰ ਹੀ ਰਹਿੰਦਾ ਸੀ। ਮੈਂ ਛੇਤੀ ਸਮਝ ਗਈ ਕਿ ਉਹ ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ, ਪਰ ਉਹ ਮੇਰੀ ਟਾਈਪ ਦਾ ਮੁੰਡਾ ਨਹੀਂ ਸੀ। ਵੈਸੇ ਵੀ ਉਸਦਾ ਸੁਭਾਅ, ਉਸ ਦੀਆਂ ਚਲਾਕੀਆਂ ਮੈਨੂੰ ਬਿਲਕੁਲ ਚੰਗੀਆਂ ਨਹੀਂ ਸੀ ਲੱਗਦੀਆਂ। ਕਿਤਾਬਾਂ ਨੇ ਜਿਹੜਾ ਸੋਹਜ ਮੇਰੇ 'ਚ ਭਰ ਦਿੱਤਾ ਸੀ, ਉਹ ਸੋਹਜ ਦੇ ਨੇੜੇ ਤੇੜੇ ਵੀ ਨਹੀਂ ਸੀ। ਭਿੰਦੇ ਨੇ ਹੌਲੀ ਹੌਲੀ ਸੁਰਜੀਤ ਤੋਂ ਉਸਦਾ ਬਿਜ਼ਨਸ ਖੋਹਣਾ ਸ਼ੁਰੂ ਕਰ ਦਿੱਤਾ। ਮੈਨੂੰ ਤਾਂ ਇਸ ਦੀ ਕੋਈ ਸਮਝ ਨਹੀਂ ਸੀ, ਪਰ ਇੰਨਾ ਦਿਸਦਾ ਸੀ ਕਿ ਭਿੰਦਾ ਤੇਜ਼ ਬੰਦਾ ਸੀ। ਸੁਰਜੀਤ ਦੇ ਮੁਕਾਬਲੇ ਬਹੁਤ ਤੇਜ਼ ਸੀ। ਉਸ ਨੇ ਸੁਰਜੀਤ ਦੇ ਬਰਾਬਰ ਹੀ ਕਾਰੋਬਾਰ ਸ਼ੁਰੂ ਕਰ ਲਿਆ ਤੇ ਉਸ ਦੇ ਗਾਹਕ ਵੀ ਭੰਨਣੇ ਸ਼ੁਰੂ ਕਰ ਦਿੱਤੇ। ਹੌਲੀ-ਹੌਲੀ ਉਸ ਦਾ ਸਾਰਾ ਬਿਜ਼ਨਸ ਹੀ ਖਿੱਚ ਲਿਆ। ਹੁਣ ਸੁਰਜੀਤ ਦੀ ਉਮਰ ਵੀ ਵਿਆਹ ਦੀ ਹੋ ਰਹੀ ਸੀ। ਕਿਸੇ ਨੇ ਕੁੜੀ ਦੀ ਦੱਸ ਪਾਈ ਜਾਂ ਕੁੜੀ ਵਾਲਿਆਂ ਨੂੰ ਸੁਰਜੀਤ ਦੀ ਦੱਸ ਪਈ। ਸਾਡੇ ਵਰਗਾ ਹੀ ਧਾਰਮਿਕ ਪਰਿਵਾਰ ਸੀ। ਗੁਰਦੁਆਰੇ ਕੀਰਤਨ ਕਰਨ ਵਾਲੇ ਸਨ। ਉਹਨਾਂ ਦਾ ਕੀਰਤਨ ਕੋਈ ਸਧਾਰਨ ਪੱਧਰ ਦਾ ਨਹੀਂ ਸੀ, ਸਗੋਂ ਕਲਾਸੀਕਲ ਤਰਜ਼ ਦਾ ਬੜੀ ਉੱਚ ਪੱਧਰ ਦਾ ਸੀ। ਸੁਰਜੀਤ ਦੀ ਹੋਣ ਵਾਲੀ ਪਤਨੀ ਗੁਰਬਾਣੀ ਸੰਗੀਤ ਦੀ ਮਾਹਰ ਸੀ ਅਤੇ ਉਸ ਦੇ ਪਾਪਾ ਨੇ ਉਸ ਨੂੰ 13 ਸਾਲ ਦੀ ਉਮਰ ਤੋਂ ਇਸ ਪਾਸੇ ਲਾ ਦਿੱਤਾ ਸੀ ਅਤੇ ਵੱਡੇ ਵੱਡੇ ਉਸਤਾਦਾਂ ਕੋਲੋਂ ਉਸ ਨੂੰ ਟ੍ਰੇਨਿੰਗ ਦਵਾਈ ਸੀ। ਉਹ ਉਦੋਂ ਇੱਕ ਖਾਲਸਾ ਸਕੂਲ ਵਿੱਚ ਗੁਰਬਾਣੀ ਸੰਗੀਤ ਦੀ ਅਧਿਆਪਕਾ ਲੱਗੀ ਹੋਈ ਸੀ। ਉਸ ਦੇ ਪਿਤਾ ਮੇਰੇ ਵਾਂਗ ਹੀ ਉਸ ਦੇ ਸਾਥ ਵਿੱਚ ਹਾਰਮੋਨੀਅਮ 'ਤੇ ਬੈਠਦੇ ਅਤੇ ਉਸ ਦਾ ਭਰਾ ਤਬਲੇ 'ਤੇ। ਸਾਨੂੰ ਇਹ ਪਰਿਵਾਰ ਬਹੁਤ ਠੀਕ ਬਹਿੰਦਾ ਸੀ। ਕੁੜੀ ਦੇ ਪਿਤਾ ਨੇ ਆ ਕੇ ਸੁਰਜੀਤ ਨੂੰ ਦੇਖ ਲਿਆ ਅਤੇ ਪਸੰਦ ਕਰ ਲਿਆ। ਉਸ ਤੋਂ ਬਾਅਦ ਜਸਵਿੰਦਰ ਮੈਨੂੰ ਕਿਧਰੇ ਬਾਹਰ ਇੰਡੀਆ ਗੇਟ ਦੇ ਨਜ਼ਦੀਕ ਮਿਲੀ। ਸਾਡੀਆਂ ਬਹੁਤ ਸਾਰੀਆਂ ਗੱਲਾਂ ਹੋਈਆਂ। ਗੱਲਾਂ ਗੱਲਾਂ ਵਿੱਚ ਅਸੀਂ ਇੱਕ ਦੂਜੇ ਨੂੰ ਬਹੁਤ ਪਸੰਦ ਕਰਨ ਲੱਗੀਆਂ। ਜਸਵਿੰਦਰ ਨੇ ਉਸ ਵੇਲੇ ਮੈਨੂੰ ਸੁਰਜੀਤ ਨੂੰ ਹੀ ਦੇਖਿਆਂ ਹੀ ਵਿਆਹ ਲਈ ਹਾਂ ਕਰ ਦਿੱਤੀ। ਬਾਅਦ ਵਿੱਚ ਮੈਂ ਜਸਵਿੰਦਰ ਨੂੰ ਪੁੱਛਿਆ ਕਿ ਉਸਨੇ ਇੰਨਾ ਭਰੋਸਾ ਕਿਵੇਂ ਕਰ ਲਿਆ, ਤਾਂ ਉਹ ਬੋਲੀ ਸੀ ਕਿ ਸਰਦਾਰ ਜੀ ਚੰਗੇ ਨਾ ਨਿਕਲਦੇ ਤਾਂ ਉਸਨੇ ਮੇਰੇ ਆਸਰੇ ਹੀ ਜ਼ਿੰਦਗੀ ਕੱਢ ਲੈਣੀ ਸੀ। ਮੈਂ ਸੋਚ ਰਹੀ ਸਾਂ ਕਿ ਕਮਾਲ ਦਾ ਭਰੋਸਾ, ਸੁਰਜੀਤ ਦਾ ਵਿਆਹ ਹੋ ਗਿਆ।
ਜਸਵਿੰਦਰ ਸਾਡੇ ਘਰ ਆ ਗਈ। ਉਹ ਸੰਗੀਤ ਦੀ ਅਧਿਆਪਕਾ ਸੀ, ਇੱਕ ਸਕੂਲ ਵਿੱਚ ਸੰਗੀਤ ਸਿਖਾਉਂਦੀ ਸੀ। ਸੰਗੀਤ ਤਾਂ ਉਸਦੇ ਖੂਨ ਵਿੱਚ ਸੀ। ਉਸ ਤਰ੍ਹਾਂ ਵੀ ਉਹ ਸਚਿਆਰੀ ਔਰਤ ਸੀ। ਸਾਡਾ ਸਭ ਦਾ ਹੀ ਬਹੁਤ ਧਿਆਨ ਰੱਖਦੀ। ਮੇਰੀ ਤਾਂ ਉਹ ਸਹੇਲੀ ਵਾਂਗ ਸੀ। ਸੁਰਜੀਤ ਦਾ ਮਿਕਸੀਆਂ ਦਾ ਕੰਮ ਉਸਦੇ ਦੋਸਤ ਭਿੰਦੇ ਕਾਰਨ ਫੇਲ੍ਹ ਹੋ ਗਿਆ ਸੀ ਤੇ ਹੁਣ ਉਸਨੇ ਵਾਸ਼ਿੰਗ ਮਸ਼ੀਨਾਂ ਦੀਆਂ ਮੋਟਰਾਂ ਬਣਾਉਣ ਦਾ ਕੰਮ ਸ਼ੁਰੂ ਕਰ ਲਿਆ ਸੀ। ਉਸਦੇ ਘਰ ਬੱਚੀ ਸੁਰਪ੍ਰੀਤ ਵੀ ਹੋ ਗਈ। ਸਾਡਾ ਸਭ ਦਾ ਧਿਆਨ ਸੁਰਜੀਤ ਦੀ ਵਿਆਹੁਤਾ ਜ਼ਿੰਦਗੀ ਵੱਲ ਹੋ ਗਿਆ। ਮੇਰੇ ਵਿਆਹ ਦਾ ਸਭ ਨੂੰ ਜਿਵੇਂ ਚੇਤਾ ਹੀ ਭੁੱਲ ਗਿਆ ਹੋਵੇ। ਮੁੜ ਕੇ ਮੈਨੂੰ ਕੋਈ ਰਿਸ਼ਤਾ ਵੀ ਨਾ ਆਇਆ। ਪਾਪਾ ਜੀ ਹੁੰਦਿਆਂ ਇੱਕ ਰਿਸ਼ਤਾ ਮੈਨੂੰ ਐਮ.ਏ. ਪੜ੍ਹਦੀ ਨੂੰ ਆਇਆ ਸੀ। ਉਹ ਮੇਰੇ ਪਾਪਾ ਜੀ ਨੂੰ ਪਸੰਦ ਸੀ ਅਤੇ ਉਹਨਾਂ ਲੜਕੇ ਤੇ ਮੈਨੂੰ ਮਿਲਾਉਣ ਦੀ ਤਰੀਕ ਵੀ ਪੱਕੀ ਕਰ ਲਈ ਸੀ, ਲੇਕਿਨ ਮੈਂ ਸਾਫ਼ ਨਾਂਹ ਕਰ ਦਿੱਤੀ ਸੀ ਕਿਉਂਕਿ ਮੈਂ ਉਦੋਂ ਐਮ.ਏ. ਦੀ ਪੜ੍ਹਾਈ ਕਰ ਰਹੀ ਸਾਂ। ਉਸ ਤੋਂ ਬਾਅਦ ਪਾਪਾ ਜੀ ਦੇ ਜਾਣ 'ਤੇ ਗਗਨ ਦੇ ਪਰਿਵਾਰ ਵੱਲੋਂ ਆਏ ਰਿਸ਼ਤੇ ਨੂੰ ਮੇਰੇ ਰਿਸ਼ਤੇਦਾਰਾਂ ਨੇ ਸਿਰੇ ਨਹੀਂ ਸੀ ਚੜ੍ਹਨ ਦਿੱਤਾ ਤੇ ਮੁੜ ਕੇ ਰਿਸ਼ਤੇ ਬਾਰੇ ਨਾ ਕੋਈ ਗੱਲ ਹੋਈ ਤੇ ਨਾ ਕਿਸੇ ਨੇ ਪਰਵਾਹ ਕੀਤੀ। ਉਵੇਂ ਹੀ ਮੇਰੀ ਮਾਂ ਦਿਲੋਂ ਤੜਫਦੀ ਰਹਿੰਦੀ। ਕਈ ਵਾਰ ਮੇਰੇ ਨਾਲ ਗੱਲ ਕਰਨ ਵੀ ਬਹਿ ਜਾਂਦੀ, ਪਰ ਮੈਂ ਉਸ ਦੇ ਫਿਕਰਾਂ ਨੂੰ ਟਾਲ ਜਾਂਦੀ। ਜਦ ਛੋਟਾ ਭਰਾ ਵਿਆਹਿਆ ਜਾਂਦਾ ਹੈ ਤਾਂ ਵੱਡੀ ਕੁਆਰੀ ਬੈਠੀ ਦੀ ਭੈਣ ਨੂੰ ਲੋਕ ਵੀ ਸ਼ਾਇਦ ਹੋਰ ਨਜ਼ਰ ਨਾਲ ਦੇਖਣ ਲੱਗ ਪੈਂਦੇ ਹਨ। ਮੈਂ ਦੇਖ ਰਹੀ ਸਾਂ ਕਿ ਕੁਝ ਠੀਕ ਹੁੰਦਿਆਂ ਵੀ ਮੇਰੇ ਹਾਲਾਤ ਮੇਰੇ ਹੱਕ ਵਿੱਚ ਨਹੀਂ ਹਨ। ਹਾਲਾਤ ਤਾਂ ਮੈਨੂੰ ਬੁਲੀ ਕਰ ਰਹੇ ਸਨ, ਬਿਲਕੁਲ ਉਵੇਂ ਹੀ ਜਿਵੇਂ ਕਦੇ ਬਲਾਕੀ ਨੇ ਥੱਪੜ ਮਾਰ ਕੇ ਮੈਨੂੰ ਚੁੱਪ ਕਰਾ ਦਿੱਤਾ ਸੀ। ਚੂਚੋ ਦੇ ਮਾਮੇ ਦੀ ਵਧੀਕੀ ਨੇ ਮੈਨੂੰ ਆਪਣੇ ਆਪ ਵਿੱਚ ਕੈਦ ਕਰ ਦਿੱਤਾ ਸੀ। ਇਸ ਤਰ੍ਹਾਂ ਪਤਾ ਹੀ ਨਹੀਂ ਮੇਰੇ ਵਿੱਚ ਹਿੰਮਤ ਪੈਦਾ ਨਹੀਂ ਸੀ ਹੁੰਦੀ। ਮੈਂ ਕਿਉਂ ਅਗਲੇ ਨੂੰ ਆਪਣੇ ਉੱਪਰ ਜ਼ਿਆਦਤੀ ਕਰ ਲੈਣ ਦਿੰਦੀ ਸਾਂ? ਇਸ ਦਾ ਕਾਰਨ ਮੈਨੂੰ ਉਦੋਂ ਸਮਝ ਨਹੀਂ ਸੀ ਆ ਰਿਹਾ, ਸੋ ਮੈਂ ਚੁੱਪ ਹੀ ਰਹਿੰਦੀ ਤੇ ਆਪਣੇ ਆਪ ਨੂੰ ਹਾਲਾਤ ਦੇ ਹੱਥ ਵਿੱਚ ਛੱਡਦੀ। ਇੱਕ ਵਾਰ ਫਿਰ ਮੈਂ ਅੰਤਰਮੁਖੀ ਜਿਹੀ ਰਹਿਣ ਲੱਗੀ, ਪਰ ਵੈਸੇ ਤਾਂ ਮੈਂ ਸਾਰੀਆਂ ਖੁਸ਼ੀਆਂ ਵਿੱਚ ਹਿੱਸਾ ਲੈਂਦੀ ਸਾਂ, ਪਰ ਜਦ ਇਕੱਲੀ ਹੁੰਦੀ ਤਾਂ ਉਦਾਸੀ ਜਿਹੀ ਵਿੱਚ ਘਿਰ ਜਾਂਦੀ। ਮੇਰੇ ਬਹੁਤ ਸਾਰੇ ਦੋਸਤ, ਪਰ ਕਿਸੇ ਦੋਸਤ ਨਾਲ ਅਜਿਹਾ ਰਿਸ਼ਤਾ ਨਾ ਬਣ ਸਕਿਆ ਜਿਸ ਤੋਂ ਕੋਈ ਉਮੀਦ ਬੱਝਦੀ। ਸੁਰਜੀਤ ਸਿੰਘ ਆਪਣੇ ਨਵੇਂ ਕਾਰੋਬਾਰ ਵਿੱਚ ਵੀ ਕਮਾਈ ਕਰਨ ਲੱਗ ਪਿਆ ਸੀ। ਉਹ ਘਰ ਦੇ ਖਰਚ ਵਿੱਚ ਪੂਰਾ ਹਿੱਸਾ ਪਾ ਰਿਹਾ ਸੀ। ਜਸਵਿੰਦਰ ਦੀ ਤਨਖਾਹ ਵੀ ਆ ਰਹੀ ਸੀ, ਲੇਕਿਨ ਮੇਰੀਆਂ ਦੋ ਭਤੀਜੀਆਂ ਆ ਗਈਆਂ ਸਨ ਤੇ ਹੁਣ ਸਕੂਲ ਵੀ ਜਾਣ ਲੱਗ ਪਈਆਂ ਸਨ। ਸੋ ਸੁਰਜੀਤ ਅਤੇ ਜਸਵਿੰਦਰ ਹੋਰਾਂ ਦੇ ਪਰਿਵਾਰਕ ਖਰਚੇ ਵਧ ਰਹੇ ਸਨ। ਮੇਰੀ ਤਨਖਾਹ ਦੀ ਵੀ ਘਰ ਵਿੱਚ ਲੋੜ ਸੀ। ਮੇਰੀ ਮਾਂ ਵੀ ਮੇਰੀ ਤਨਖਾਹ ਉੱਪਰ ਮਾਣ ਕਰਿਆ ਕਰਦੀ ਸੀ। ਘਰ ਦੇ ਸਾਰੇ ਖਰਚਿਆਂ ਬਾਰੇ ਉਹ ਮੇਰੇ ਨਾਲ ਸਲਾਹ ਕਰਿਆ ਕਰਦੀ ਸੀ। ਇੱਕ ਗੱਲ ਜੋ ਮੈਨੂੰ ਜ਼ਿੰਦਗੀ ਵਿੱਚ ਅਜੀਬ ਖੁਸ਼ੀ ਦੇ ਗਈ, ਜਸਵਿੰਦਰ ਨੇ ਦੋਹਾਂ ਬੱਚਿਆਂ ਨੂੰ ਸ਼ੁਰੂ ਤੋਂ ਹੀ ਮੈਨੂੰ ਅੰਮੀ ਕਹਿ ਕੇ ਬੁਲਾਉਣਾ ਸਿਖਾ ਦਿੱਤਾ ਸੀ, ਜਿਸ ਨਾਲ ਮੇਰੇ ਅੰਦਰ ਮਮਤਾ ਦੇ ਭਾਵ ਪੈਦਾ ਹੋਣੇ ਸ਼ੁਰੂ ਹੋ ਗਏ ਅਤੇ ਮੈਂ ਆਪਣੇ ਭਰਜਾਈ ਤੇ ਪਰਿਵਾਰ ਦਾ ਅਟੁੱਟ ਹਿੱਸਾ ਮਹਿਸੂਸ ਕਰਨ ਲੱਗ ਪਈ ਸਾਂ। ਤੁਸੀਂ ਸੁਣ ਰਹੇ ਸੀਗੇ ਦਵਿੰਦਰ ਕੌਰ ਦੀ ਸਵੈ ਜੀਵਨੀ ਦਾ ਵਹੀ ਖਾਤਾ ਦਾ ਭਾਗ ਮਾਂ ਦਾ ਪਤੀ।